ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ ਤੇ ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ vlog ਦੇ ਵਿੱਚ। ਤੇ ਅੱਜ ਚੱਲੇ ਆਪਾਂ ਏਕਮ ਤੇ ਟਰੈਕਟਰ ਲੈ ਕੇ ਮੱਥਾ ਟੇਕਣ ਤੇ ਕੱਢਦੇ ਆ ਟਰੈਕਟਰ ਨੂੰ ਆਪਾਂ ਬਾਹਰ, ਠੀਕ ਹੈ ਜੀ। ਲੋ ਜੀ, ਕਰਦੇ ਆ ਸਟਾਰਟ ਆਪਾਂ, ਸੁੱਖ ਰੱਖੀ ਪ੍ਰਮਾਤਮਾ। ਹਾਂਜੀ ਮਿੱਤਰੋ, ਟਰੈਕਟਰ ਆਪਾਂ ਬਾਹਰ ਕੱਢ ਲਿਆ, ਬਸ ਨਾ ਉਡੀਕ ਕਰ ਰਹੇ ਆ ਤੇ ਦੋਸਤ ਆਪਣੇ ਆਉਂਦੇ ਆ, ਫਿਰ ਚੱਲਦੇ ਆ। ਲਓ ਜੀ, ਆਪਾਂ ਰਾਹ 'ਚ ਚੱਕਣੇ ਬੰਦੇ ਤੇ ਚੱਲਦੇ ਆ। ਬਾਬਾ ਕਾਲਾ ਮਹਿਰ ਤੰਦਰੁਸਤੀਆਂ ਰੱਖੀ। ਚੰਗਾ। ਹਾਂਜੀ, ਆਪਾਂ ਚੱਲੇ ਆ ਜੀ, ਨਾਲ ਆਪਣੇ ਪੋਪਲ ਆ। ਉਹ ਸਾਡਾ ਬੰਦਾ ਨਾ ਇੱਕ ਤੂੜੀ ਪਾਈ ਜਾਂਦਾ ਏ। ਓਏ ਜਾਣਾ ਨੀ, ਉਹ ਤੂੜੀ ਪਾਈ ਜਾਂਦਾ ਏ। ਉਹ ਵੇਖ ਲਾ।
ਵੇਟ ਲਵਾਉਣੇ ਉਹਦੇ।
ਚੱਲ ਗਏ।
ਚਲੋ ਜੀ।
ਲਓ ਜੀ, ਦੂਜਾ ਬੰਦਾ ਵੀ ਆਪਣਾ ਆ ਗਿਆ ਏ। ਆਪਾਂ ਤੁਹਾਨੂੰ ਮਾਹੌਲ ਦਿਖਾਉਂਦੇ ਆ ਪਿੰਡ ਦਾ। 1000 ਦਾ ਕਰਾ ਲਗੇ ਮੁੰਡੇ।
ਹਾਂ ਹਾਂ, ਕਰਾ ਲਓ ਕਰਾ ਲਓ।
ਗੋਡੂ ਚਮਕੌਰ
ਕਰਾ ਲਓ, ਕਰਾ ਲਓ ਜੀ, ਕਰਾ ਲਓ ਬਾਈ ਜੀ।
ਕਰਾ ਲਓ, ਵਾਟ ਬਹੁਤ ਦੂਰ ਆ।
ਵਾਟ ਬਹੁਤ ਦੂਰ ਹੈ ਜੀ।
ਹਾਂ, ਲੰਮਾ ਕੰਮ।
1000 ਦਾ ਕਰ ਦੋ ਜੀ। ਓਏ ਤੇਰੀਆਂ ਹੱਥ ਮੂਹਰੇ ਆਉਂਦਾ। ਮੀਟਰ ਚੈੱਕ ਕਰ ਲਓ। ਆਹਾ,
ਅੱਛਾ ਮੌਸਮ ਹੈ, ਵਧੀਆ ਹੈ, ਵਧੀਆ ਹੈ।
ਅੱਛਾ ਮੌਸਮ ਹੈ, ਵਧੀਆ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਅੱਛਾ ਮੌਸਮ ਹੈ।
ਅੱਛਾ ਮੌਸਮ।
ਧੰਨ ਧੰਨ ਬਾਬਾ ਕਾਲਾ ਮਹਿਰ ਜੀ।
ਲਓ ਜੀ,
ਥਾਰ ਆਉਂਦੀ ਆ।
ਉਹ ਇੰਨਾ ਚਾੜ ਦਾਂਗੇ ਉੱਤੇ।
ਚੱਲ ਚੱਕ ਦੇ।
ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਓਏ ਵਾਹਿਗੁਰੂ। ਪਹੁੰਚ ਗਈ ਬਾਬੇ ਦੀ ਜਗ੍ਹਾ ਤੇ, ਤੇ ਇੱਧਰ ਗਊਸ਼ਾਲਾ ਏ ਤੇ ਸਾਹਮਣੇ ਜਗ੍ਹਾ ਏ।
ਪਲੇਟਫਾਰਮ ਨੇ ਤੂੰ ਵੀ ਲਵਾਉਣਾ ਹੈ?
ਫਾਰਮ ਆਪਾਂ ਹੀ ਲਵਾਵਾਂਗੇ।
ਲਵਾ ਲਵਾਂ, ਗੱਲ ਹੀ ਕੋਈ ਨਹੀਂ ਯਾਰ। ਕੱਢੀਏ ਮਿੱਟੀ।
ਚਲੋ ਚਲੋ।
ਆ ਜਾਓ ਚਮਕੌਰ ਜੀ, ਉੱਤਰ ਆਓ, ਪਰਨੇ ਨਹੀਂ ਬੰਨਿਆ ਅਜੇ। ਪ੍ਰਸ਼ਾਦ ਲਈ ਜਾਂਦੇ ਆ ਜੀ ਮੁੰਡੇ। ਲਈ ਪਹਿਲਾਂ ਆਪਾਂ ਉਧਰ ਮਿੱਟੀ ਕੱਢੀਏ ਬਾਬੇ ਦੀ, ਤੇ ਹੁਣ ਇੱਥੇ ਮੱਠ ਤੇ ਮੱਥਾ ਟੇਕਾਂਗੇ ਤੇ ਚੱਲਦੇ ਆਂ ਆਪਾਂ ਇੱਥੇ ਵੇਖ ਕੇ ਲਾਉਂਦੇ ਆ ਜਗ੍ਹਾ ਟਰੈਕਟਰ। ਲੋ ਆ ਜਮਾਂ ਸਹੀ ਜਗ੍ਹਾ ਮਿਲ ਗਈ ਆਪਾਂ ਨੂੰ। ਐ ਹੀ ਬਾਬਾ
ਜਿੱਧਰੋਂ ਆਏ ਆ ਆਪਾਂ।
ਕੀ ਚੀਜ਼ ਆ? ਅੱਛਾ, ਪੁਰਾਣਾ ਵਿਰਸਾ ਨਾ।
ਪੁਰਾਣਾ ਵਿਰਸਾ। ਪੁਰਾਣਾ।
ਇਹ ਬਾਬਾ ਵੈਸੇ ਬਣਾ ਕੇ ਵੇਚਦੇ ਆ ਜੀ?
ਵੇਚਦੇ ਆ, ਵੇਚਦੇ।
ਵੇਚਦੇ ਹੋ?
ਇਹ ਤੁਹਾਡੇ ਕੁਝ ਕੁ ਚੀਜ਼ਾਂ ਤੁਹਾਡੇ ਹੈਗੀਆਂ, ਕੁਝ ਕੁ ਸਾਡੇ ਸੀ।
ਆ ਸਾਡੇ ਤਾਂ ਆਹ ਤਾਂ ਪਈ ਆ ਪੰਜਾਲੀ ਦਾ।
ਸਾਡੇ ਆ ਵੀ ਹੈਗੀਆਂ।
ਵਾਹਿਗੁਰੂ
ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ 2026 ਦੇ ਕੈਲੰਡਰ ਤੁਹਾਨੂੰ ਵਰਤਾਏ ਜਾ ਰਹੇ ਨੇ, ਉਹਨਾਂ ਉੱਤੇ ਸਕੈਨਰ ਵੀ ਫਿੱਟ।
ਵਾਹਿਗੁਰੂ
ਕਾਲੇ ਪੂਰੀ ਮੇਲੀਆ ਪਰ ਭੱਤ ਲਿਆਇਆ ਬੈਠਾ ਸ੍ਰੀ ਗੁਰੂ ਗੋਰਖਨਾਥ।
ਵਾਹਿਗੁਰੂ। ਪਕੌੜਾ ਗੁਲਗੁਲੇ ਨਹੀਂ ਖਾਦੇ?
ਗੁਲਗੁਲਾ ਨਹੀਂ ਨਾ ਕਹਿੰਦੇ, ਗੁਲਗੁਲਾ। ਗਰਮਾ ਗਰਮ ਗੋਭੀ ਵਾਲੇ ਪਕੌੜੇ ਆ ਜੀ।
ਪਕੌੜੇ ਕਹਿ ਦਿੰਨੇ ਆ, ਸਲਾਹ ਦੇ ਦਿੰਨੇ ਆ।
ਤੜਕੇ ਲੜਕੇ
ਚਮਕੌਰ ਲੈ ਲਾ ਕੋ ਚੂੜੀਆਂ ਚਾੜੀਆਂ।
ਚੂੜੀਆਂ ਦਾ ਕੀ ਕਰਨਾ? ਸਹੀ ਆ।
ਉਹ ਬੰਦਾ ਆਪਣਾ ਚੱਪਲਾਂ ਉੱਥੇ ਹੀ ਭੁੱਲ ਗਿਆ ਸੀਗਾ। ਪਾ ਲਿਆ ਪਾ ਲਿਆ। ਓਏ ਚੱਲ ਪਿਆ ਵਾਪਸ ਮੱਥਾ ਟੇਕ ਕੇ। ਚਮਕੌਰਾਂ ਦਾ ਮੈਂ ਚਲਾਉਣਾ ਐਤਕੀ, ਮੈਂ ਚਲਾ ਲਾ। ਆਇਆ ਬੱਪਲਾ। ਵਾਹਿਗੁਰੂ ਬਾਬਾ ਸੁੱਖ ਰੱਖੀ।
ਚੱਲ ਬਸ। ਡਰਾਈਵਰ ਸਾਹਿਬ ਫੇਰ ਬਦਲ ਗਏ ਨੇ ਜੀ, ਬਦਲ ਬਦਲ ਕੇ ਡਰਾਈਵਰ ਚਲਾਉਂਦੇ ਨੇ। ਟਰੈਕਟਰਾਂ ਵਾਲੀ ਮੰਡੀ ਕੱਢ ਲਾ ਮਾੜਾ ਜਿਹਾ। ਨਹੀਂ ਵੇਚਣਾ ਬਾਬਾ। ਹੈਂ? ਹਾਂ। ਲਓ ਜੀ, ਪਹੁੰਚ ਗਏ ਆਪਾਂ ਘਰੇ। ਕਿਵੇਂ ਲੱਗਾ?
ਬਹੁਤ ਵਧੀਆ।
ਬਣਾਉਣਾ ਸੁਣਾ ਤੂੰ। ਚਲੋ ਜੀ ਚਮਕੌਰ ਤੂੰ
ਨਹੀਂ, ਮੇਰੇ ਤਾਂ ਜੌਂਡੀਅਰ ਆਪੇ ਲੱਗਣਾ ਹੀ ਨਹੀਂ ਉਹਦੇ।
ਨਹੀਂ ਲਾ ਦਾਂਗੇ। ਆਹਾ ਪਹੁੰਚ ਗਏ ਆਪਾਂ ਘਰੇ। ਇੱਕ ਡਰਾਈਵਰ ਤਾਰਤਾ, ਇੱਕ ਰਹਿ ਗਿਆ।
ਫਾਈਨਲ ਹੋ ਗਿਆ।
ਫਾਈਨਲ ਹੋ ਗਈ ਅੱਜ ਦੀ ਆਪਣੀ ਯਾਤਰਾ। ਯਾਤਰਾ ਕਹਿ ਸਕਦੇ ਇਹਨੂੰ, ਯਾਤਰਾ ਸਫਲ ਹੋ ਗਈ ਆ।
ਯਾਤਰਾ ਸਫਲ ਹੋ ਗਈ ਹੈ।
ਪਹਿਲੀ ਯਾਤਰਾ ਸੀਗੀ, ਰੱਬ ਸੁੱਖ ਰੱਖੇ, ਅਸੀਂ ਜਾਇਆ ਕਰਾਂਗੇ। ਤੇ ਟੀਮ ਆਪਾਂ ਹੌਲੀ ਹੌਲੀ ਵਧਾਵਾਂਗੇ। ਆਪਣੇ ਬੰਦੇ ਤਾਂ ਅੱਜ ਦੋ ਹੀ ਸੀਗੇ ਨਾਲ ਤੇ ਤੀਜਾ ਮੈਂ। ਲਓ ਜੀ, ਪਹੁੰਚ ਗਏ ਆਪਾਂ ਘਰੇ।
ਆਉਣ ਵਾਲਾ ਟਾਈਮ।
ਹਾਂਜੀ ਚਲੋ ਠੀਕ ਆ ਜੀ, ਤੇ ਇਹ ਸੀ ਅੱਜ ਦਾ ਆਪਣਾ vlog। Vlog ਤੁਹਾਨੂੰ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤੇ ਹੁਣ ਆਪਾਂ ਇੱਕ ਹੋਰ ਕੋਈ ਕੰਮ ਟਰੈਕਟਰ ਤੇ ਸਟਾਰਟ ਕਰਨਾ ਹੈ, ਦੱਸੋ ਜੀ ਆਪਾਂ ਕੀ ਸਟਾਰਟ ਕਰੀਏ, ਛਤਰੀ ਦਾ ਕੁਛ ਸਟਾਰਟ ਕਰੀਏ ਜਾਂ ਕੋਈ ਹੋਰ ਮੋਡੀਫਿਕੇਸ਼ਨ ਸਟਾਰਟ ਕਰੀਏ ਜੇ, ਤੇ ਕਮੈਂਟਾਂ ਵਿੱਚ ਦੱਸੋ ਜੇ। ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Bye bye.